ਬੇਟਾ ਹੈ ਮੇਰਾ, ਬੇਟਾ ਮੇਰਾ ਠੀਕ ਨਹੀਂ ਸੀ, ਕਾਫੀ 6 ਸਾਲ ਤੋਂ ਮੰਜੇ ਤੇ ਹੀ ਚੱਲਦਾ। ਹਾਂ, ਤੇ ਉਸ ਤਰ੍ਹਾਂ ਮੇਰੇ ਨਾਲ, ਹਾਂ, ਸਿਰ ਨੂੰ ਸਿਰ ਘੁੱਟਿਆ ਗਿਆ ਉਹਦਾ ਨਰਸਾਂ ਕੋਲ। ਮੁੜ ਕੇ ਠੀਕ ਹੀ ਮੇਰੇ ਨਾਲ, ਚਲੋ ਚਲੋ ਸਾਨੂੰ ਪਤਾ ਲੱਗ ਜਾਂਦਾ ਸੀ। ਚਲੋ ਮੈਂ ਤਿਆਰ ਹੋਣਾ, ਪੱਗ ਬੰਨ੍ਹਣੀ, ਉਦੋਂ ਮੈਂ ਉਹਨੂੰ ਮਿਲ ਕੇ ਜਾਣਾ, ਉਹਦੇ ਨਾਲ ਪੱਪੀਆਂ ਲੈ ਕੇ ਆਉਣੀਆਂ, ਉਹਨੂੰ ਹਾਂ ਕਰਨਾ, ਜੱਫੀ ਪਾਉਣੀ, ਪਤਾ ਲੱਗ ਜਾਂਦਾ ਸੀ ਮੇਰਾ ਡੈਡੀ ਆ। ਤੇ ਕੱਲ੍ਹ ਸ਼ਾਮੀ 5 ਵਜੇ ਬਾਜ਼ਾਰੋਂ ਮੈਂ ਗੋਲੀਆਂ ਲੈ ਕੇ ਆਇਆ ਉਹਨੂੰ ਦੇਣ ਤੇ ਸ਼ੀਸ਼ੀ, ਤੇ ਠੀਕ ਨਹੀਂ ਸੀ। ਉਹ ਤੋਂ ਬਾਅਦ ਛੇਤੀ ਮੁੜ ਕੇ ਉਹ ਪੂਰਾ ਹੋ ਜਾਂਦਾ ਆ, 10-15 ਮਿੰਟਾਂ 'ਚ ਪੂਰਾ ਹੋ ਗਿਆ। ਹਾਂ, ਬੜਾ। ਇੱਕੋ ਬੇਟਾ ਸੀ ਮੇਰਾ, ਇਹੋ 1.25 ਲੱਖ ਬੇਟਾ। ਹਾਂ, ਗੁਰਕੀਰਤਨ ਸਿੰਘ ਮੇਰੇ ਨਾਂ ਹੈ ਬੇਟੇ ਦਾ। ਘਰ ਦੇ ਮੇਰੇ ਨੇ, ਮੇਰੇ ਗੁਰਪ੍ਰੀਤ ਆ, ਉਹ ਅੱਗੇ ਨਹੀਂ ਠੀਕ, ਉਹਨਾਂ ਨੂੰ ਕੈਂਸਰ ਆ ਤੇ ਉਹ ਗੁਰੂ ਰਾਮਦਾਸ ਉਹ ਕੈਂਸਰ ਦੀ ਚੱਲਣ ਡਈ ਉਹਨਾਂ ਦੇ, ਕੀਮੋ ਲੱਗੀ, ਕਿਰਨਾਂ ਲੱਗੀ, ਹੁਣ ਗੋਲੀਆਂ ਚੱਲਦੀਆਂ। ਬਾਕੀ ਚਲੋ ਬਹੁਤ ਮਾੜੀ ਹੋਈ ਆ, ਚਲੋ ਹੁਣ ਆਪਾਂ ਕਰ ਨਹੀਂ ਕੱਖ ਜਾਂਦੇ, ਆਹ ਰੱਬ ਦਾ ਭਾਣਾ ਆ, ਠੀਕ ਆ ਨਾ? ਵੱਡਾ ਜੇਰਾ ਕਰਕੇ ਮੰਨਣਾ ਪਊ ਰੱਬ ਦਾ ਭਾਣਾ। ਬੜੇ ਸਾਰੀ ਉਮਰ ਦਾ ਦੁੱਖ ਰਹਿਣਾ ਆ ਜਿਹੜਾ ਸਾਨੂੰ ਛੱਡ ਗਿਆ ਉਹ ਅੱਜ। ਹਾਂ, ਬਹੁਤ ਮਾੜੀ ਗੱਲ ਹੋਈ।
ਇਲਾਜ ਵਗੈਰਾ ਤਾਂ ਚੱਲਦਾ?
ਹਾਂ, ਚੱਲਦਾ ਸੀ ਉਹਦਾ ਜੀ। ਹਾਂ, ਗੋਲੀਆਂ ਚੱਲਦੀਆਂ ਸੀ ਉੱਥੇ ਤੇ ਵਧੀਆ ਸੀ। ਚਲੋ ਬੜਾ ਕੋਈ ਗੱਲ ਨਾ, ਮੈਂ ਕਰਨ ਵਾਲੀ ਗੱਲ ਨਹੀਂ ਕੋਈ ਗੱਲ। ਜੋ ਹੋਇਆ, ਜੋ ਰੱਬ ਨੇ ਕੀਤਾ, ਚਲੋ ਉਹਦੇ ਭਾਣੇ ਅੰਦਰ ਹੀ। ਬੇਟਾ ਹੈ ਮੇਰਾ, ਬੇਟਾ ਮੇਰਾ ਠੀਕ ਨਹੀਂ ਸੀ, ਕਾਫੀ 6 ਸਾਲ ਤੋਂ ਮੰਜੇ ਤੇ ਹੀ ਚੱਲਦਾ। ਹਾਂ, ਤੇ ਉਸ ਤਰ੍ਹਾਂ ਮੇਰੇ ਨਾਲ, ਹਾਂ, ਸਿਰ ਨੂੰ ਸਿਰ ਘੁੱਟਿਆ ਗਿਆ ਉਹਦਾ ਨਰਸਾਂ ਕੋਲ। ਮੁੜ ਕੇ ਠੀਕ ਹੀ ਮੇਰੇ ਨਾਲ, ਚਲੋ ਚਲੋ ਸਾਨੂੰ ਪਤਾ ਲੱਗ ਜਾਂਦਾ ਸੀ। ਚਲੋ ਮੈਂ ਤਿਆਰ ਹੋਣਾ, ਪੱਗ ਬੰਨ੍ਹਣੀ, ਉਦੋਂ ਮੈਂ ਉਹਨੂੰ ਮਿਲ ਕੇ ਜਾਣਾ, ਉਹਦੇ ਨਾਲ ਪੱਪੀਆਂ ਲੈ ਕੇ ਆਉਣੀਆਂ, ਉਹਨੂੰ ਹਾਂ ਕਰਨਾ, ਜੱਫੀ ਪਾਉਣੀ, ਪਤਾ ਲੱਗ ਜਾਂਦਾ ਸੀ ਮੇਰਾ ਡੈਡੀ ਆ। ਤੇ ਕੱਲ੍ਹ ਸ਼ਾਮੀ 5 ਵਜੇ ਬਾਜ਼ਾਰੋਂ ਮੈਂ ਗੋਲੀਆਂ ਲੈ ਕੇ ਆਇਆ ਉਹਨੂੰ ਦੇਣ ਤੇ ਸ਼ੀਸ਼ੀ, ਤੇ ਠੀਕ ਨਹੀਂ ਸੀ। ਉਹ ਤੋਂ ਬਾਅਦ ਛੇਤੀ ਮੁੜ ਕੇ ਉਹ ਪੂਰਾ ਹੋ ਜਾਂਦਾ ਆ, 10-15 ਮਿੰਟਾਂ 'ਚ ਪੂਰਾ ਹੋ ਗਿਆ। ਹਾਂ, ਬੜਾ। ਇੱਕੋ ਬੇਟਾ ਸੀ ਮੇਰਾ, ਇਹੋ 1.25 ਲੱਖ ਬੇਟਾ। ਹਾਂ, ਗੁਰਕੀਰਤਨ ਸਿੰਘ ਮੇਰੇ ਨਾਂ ਹੈ ਬੇਟੇ ਦਾ। ਘਰ ਦੇ ਮੇਰੇ ਨੇ, ਮੇਰੇ ਗੁਰਪ੍ਰੀਤ ਆ, ਉਹ ਅੱਗੇ ਨਹੀਂ ਠੀਕ, ਉਹਨਾਂ ਨੂੰ ਕੈਂਸਰ ਆ ਤੇ ਉਹ ਗੁਰੂ ਰਾਮਦਾਸ ਉਹ ਕੈਂਸਰ ਦੀ ਚੱਲਣ ਡਈ ਉਹਨਾਂ ਦੇ, ਕੀਮੋ ਲੱਗੀ, ਕਿਰਨਾਂ ਲੱਗੀ, ਹੁਣ ਗੋਲੀਆਂ ਚੱਲਦੀਆਂ। ਬਾਕੀ ਚਲੋ ਬਹੁਤ ਮਾੜੀ ਹੋਈ ਆ, ਚਲੋ ਹੁਣ ਆਪਾਂ ਕਰ ਨਹੀਂ ਕੱਖ ਜਾਂਦੇ, ਆਹ ਰੱਬ ਦਾ ਭਾਣਾ ਆ, ਠੀਕ ਆ ਨਾ? ਵੱਡਾ ਜੇਰਾ ਕਰਕੇ ਮੰਨਣਾ ਪਊ ਰੱਬ ਦਾ ਭਾਣਾ। ਬੜੇ ਸਾਰੀ ਉਮਰ ਦਾ ਦੁੱਖ ਰਹਿਣਾ ਆ ਜਿਹੜਾ ਸਾਨੂੰ ਛੱਡ ਗਿਆ ਉਹ ਅੱਜ। ਹਾਂ, ਬਹੁਤ ਮਾੜੀ ਗੱਲ ਹੋਈ।
ਇਲਾਜ ਵਗੈਰਾ ਤਾਂ ਚੱਲਦਾ?
ਹਾਂ, ਚੱਲਦਾ ਸੀ ਉਹਦਾ ਜੀ। ਹਾਂ, ਗੋਲੀਆਂ ਚੱਲਦੀਆਂ ਸੀ ਉੱਥੇ ਤੇ ਵਧੀਆ ਸੀ। ਚਲੋ ਬੜਾ ਕੋਈ ਗੱਲ ਨਾ, ਮੈਂ ਕਰਨ ਵਾਲੀ ਗੱਲ ਨਹੀਂ ਕੋਈ ਗੱਲ। ਜੋ ਹੋਇਆ, ਜੋ ਰੱਬ ਨੇ ਕੀਤਾ, ਚਲੋ ਉਹਦੇ ਭਾਣੇ ਅੰਦਰ ਹੀ।